ਗੁਰੂ ਕੇ ਦਰਸ਼ਨਾਂ ਦੇ ਵਿੱਚ ਇਤਨੀ ਭਿੱਜ ਗਈ ਕਿ ਦੋਵੇਂ ਹੱਥ ਜੋੜ ਕਰਕੇ ਕਹਿਣਾ ਤੇ ਇਹ ਸੀ, ਸਤਿਗੁਰੂ ਮੈਂ ਪਾਪੀ ਤੂੰ ਬਖਸ਼ਣਹਾਰ। ਇਤਿਹਾਸ ਨੇ ਬੋਲ ਲਿਖੇ ਨੇ, ਮਾਈ ਤਾਬੋ ਉੱਚੀ ਉੱਚੀ ਕਹੀ ਜਾਵੇ ਤੂੰ ਪਾਪੀ ਮੈਂ ਬਖਸ਼ਣਹਾਰ। ਗੁਰੂ ਸਾਹਿਬ ਦੀਆਂ ਦੇ ਅੱਗੇ ਕਹੀ ਜਾਵੇ ਤੂੰ ਪਾਪੀ ਮੈਂ ਬਖਸ਼ਣਹਾਰ। ਸਿੱਖ ਨੇ ਮਾਤਾ ਨੂੰ ਝੰਜੋੜਿਆ, ਕਹਿੰਦੇ ਮਾਤਾ ਇਹ ਕੀ ਬੋਲ ਰਹੀ? ਮਹਾਰਾਜ ਜੀਆਂ ਨੇ ਵਰਜ ਦਿੱਤਾ। ਕਹਿੰਦੇ ਸਿੱਖਾ ਇਹ ਬਿਰਤੀ ਜੁੜੀ ਹੋਈ ਹੈ, ਅਰਦਾਸ ਸ਼ਬਦਾਂ ਦੀ ਮੁਥਾਜ ਨਹੀਂ, ਇਹ ਭਿੱਜੀ ਹੋਈ ਬਿਰਤੀ, ਭਿੱਜਾ ਹੋਇਆ ਪ੍ਰੇਮ ਲੈ ਕਰਕੇ ਜਿਹੜਾ ਸਾਡੇ ਕੋਲ ਆਉਂਦਾ ਹੈ, ਅਸੀਂ ਉਹਦੀ ਅਰਦਾਸ ਨੂੰ ਕਬੂਲਦੇ ਹਾਂ, ਅਸੀਂ ਉਹਦੀ ਅਰਦਾਸ ਨੂੰ ਪੂਰਿਆਂ ਕਰਦੇ ਹਾਂ, ਕਿਉਂਕਿ ਪੂਰਾ ਹੀ ਪੂਰੇ ਦੀ ਪੂਰੀ ਅਰਦਾਸ ਕਰ ਸਕਦਾ ਹੈ, ਅਧੂਰਿਆਂ ਦੇ ਕੋਲੋਂ ਪੂਰੀ ਨਹੀਂ ਹੋਵੇਗੀ। ਔਰ ਫਿਰ ਆਪਾਂ ਸਾਧ ਸੰਗਤ ਜੀ ਅਰਦਾਸ।